ਇਹਨਾਂ ਤਿੰਨਾਂ ਜਵਾਕਾਂ ਦੀ ਵੀਡੀਓ ਵਾਇਰਲ ਹੋਈ ਸੀ ਰਾਜਵੀਰ ਜਵੰਦਾ ਦੇ ਨਾਲ ਹੈ। ਉਹ ਵੀਡੀਓ ਕਿਵੇਂ ਬਣੀ ਸੀ, ਥੋੜਾ ਇਸ ਵੀਡੀਓ ਬਾਰੇ ਵੀ ਦੱਸੋ ਤੇ ਕਿੱਥੇ ਬਣੀ ਸੀ ਉਹ ਵੀਡੀਓ?
ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ। ਖੜੋ ਯਾਰ, ਖੜੋ, ਮੈਂ ਕਰਾਉਣਾ।
ਮੋਬਾਈਲ ਫੋਨ ਲੈ ਗਏ ਸੀ ਜਾਂ ਪਤਾ ਸੀਗਾ ਕਿ ਰਾਜਵੀਰ ਜਵੰਦਾ ਵੀਡੀਓ ਬਣਾਉਂਦੇ ਪਏ ਤੁਹਾਡੀ?
ਨਹੀਂ ਜੀ, ਮੋਬਾਈਲ ਤਾਂ ਲੈ ਕੇ ਨਹੀਂ ਗਏ ਸੀ ਜੀ, ਪਰ ਜੀ ਉਹਨਾਂ ਨੇ ਆਪਦੇ ਫੋਨ 'ਚ ਤਾਂ ਖਿੱਚ ਲਈ ਸੀ।
ਜਦੋਂ ਪਤਾ ਲੱਗਾ ਸੀ ਵੀਰਾ ਦਾ ਐਕਸੀਡੈਂਟ ਹੋ ਗਿਆ?
ਜੀ, ਬਹੁਤ ਦੁੱਖ ਹੁੰਦਾ ਜੀ।
ਖੁਸ਼ੀ ਹੋਈ ਸੀ ਕਿ ਵੀਰਾ ਇੰਨੇ ਵਧੀਆ ਸੁਭਾਅ ਨਾਲ ਤੁਹਾਨੂੰ ਮਿਲੇ?
ਹਾਂਜੀ ਜੀ, ਬਹੁਤ ਖੁਸ਼ੀ ਹੋਈ ਸੀਗੀ ਜੀ। ਆਪਦੇ ਆਪ ਨੂੰ ਜੀ ਮੈਂ ਮੈਂ ਨਹੀਂ ਕਰਦੇ ਸੀਗੇ, ਮਤਲਬ ਕਿ ਆਪਦੇ ਆਪ ਨੂੰ ਨਹੀਂ ਸਮਝਦੇ ਸੀ ਵੀ ਇਕੱਲਾ ਮੈਂ ਹੀ ਹਾਂ।
ਤੁਸੀਂ ਅਰਦਾਸਾਂ ਕੀਤੀਆਂ ਤੇ ਇਹ ਦੇਗ ਵੀ ਦਿੱਤੀ ਸੀ?
ਹਾਂਜੀ ਜੀ, ਕੀਤੀ ਸੀਗੀ ਤੇ ਦੇਗ ਵੀ ਕਰਾਈ ਸੀ, ਗੁਰਦੁਆਰੇ ਵੀ ਗਏ ਸੀਗੇ ਜੀ, ਪਰ ਕੰਮ ਨਹੀਂ ਆਇਆ ਜੀ। ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਜੀ ਉਹ ਮਰਿਆ ਹੋਇਆ ਵਾ।
ਅੱਛਾ, ਯਕੀਨ ਹੀ ਨਹੀਂ ਹੁੰਦਾ?
ਨਹੀਂ ਜੀ।
ਕੀ ਸੋਚਦੇ ਕਿ ਹਾਲੇ ਵੀ ਆ ਜਾਊਗਾ ਵੀਰਾ?
ਹਾਂਜੀ ਜੀ, ਅਸੀਂ ਤਾਂ ਸੋਚਦੇ ਹਾਂ ਜੀ ਆ ਜਾਵੇ।
ਤੁਹਾਡੇ ਇਲਾਕੇ ਦੀ ਸ਼ਾਨ ਚਲਾ ਗਿਆ ਅੱਜ, ਹਮੇਸ਼ਾ ਹਮੇਸ਼ਾ ਲਈ ਅਲੋਪ ਹੋ ਗਿਆ।
ਜੀ ਹਾਂਜੀ ਜੀ, ਤਾਂ ਹੀ ਕਹਿਣਾ ਚਾਹੁੰਦੇ ਹਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਕਦੇ ਖੇਤਾਂ 'ਚ ਛਪਾਟੇ, ਕਦੇ ਜਿੰਮਾਂ 'ਚ ਕੁੜੇ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖਦੀ ਮਾਂ ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖਦੀ ਮਾਂ ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖਦੀ ਮਾਂ।
ਸੋ ਤੁਹਾਡੀ ਮੁਲਾਕਾਤ ਉਹਨਾਂ ਜਵਾਕਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਜਵਾਕਾਂ ਦੇ ਨਾਲ ਰਾਜਵੀਰ ਜਵੰਦਾ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਤੇ ਉਸ ਵਿੱਚ ਕਾਫੀ ਖਿੜਖੜਾ ਕੇ ਨਜ਼ਰ ਆਉਂਦੇ ਪਏ ਸੀ ਰਾਜਵੀਰ ਜਵੰਦਾ। ਸੋ ਗੱਲਬਾਤ ਕਰਾਂਗੇ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਨਾਲ। ਕੀ ਨਾਮ ਹੈ ਤੁਹਾਡਾ?
ਜੀ ਮਨਿੰਦਰ ਸਿੰਘ।
ਮਨਿੰਦਰ ਸਿੰਘ, ਕਿਹੜੀ ਕਲਾਸ 'ਚ ਪੜ੍ਹਦੇ ਮਨਿੰਦਰ?
ਜੀ ਛੇਵੀਂ 'ਚ।
ਛੇਵੀਂ 'ਚ। ਤੇ ਤੁਹਾਡਾ ਕੀ ਨਾਮ ਹੈ?
ਜੀ ਰਾਜਵੀਰ ਸਿੰਘ।
ਰਾਜਵੀਰ ਸਿੰਘ, ਓਕੇ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਸੱਤਵੀਂ 'ਚ।
ਸੱਤਵੀਂ 'ਚ। ਤੁਹਾਡਾ ਨਾਮ?
ਜੀ ਮਨਰਾਜ ਸਿੰਘ।
ਮਨਰਾਜ ਸਿੰਘ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਜੀ ਛੇਵੀਂ 'ਚ।
ਛੇਵੀਂ 'ਚ। ਅੱਛਾ, ਇਹਨਾਂ ਤਿੰਨਾਂ ਜਵਾਕਾਂ ਦੀ ਵੀਡੀਓ ਵਾਇਰਲ ਹੋਈ ਸੀ ਰਾਜਵੀਰ ਜਵੰਦਾ ਦੇ ਨਾਲ ਹੈ। ਉਹ ਵੀਡੀਓ ਕਿਵੇਂ ਬਣੀ ਸੀ, ਥੋੜਾ ਇਸ ਵੀਡੀਓ ਬਾਰੇ ਵੀ ਦੱਸੋ ਤੇ ਕਿੱਥੇ ਬਣੀ ਸੀ ਉਹ ਵੀਡੀਓ?
ਜੀ ਵੀਡੀਓ ਬਾਰੇ ਦੱਸ ਦਿੰਦੇ ਆ ਜੀ, ਪਰ ਜੀ ਹੈ ਨਾ ਜੀ, ਅਸੀਂ ਖੇਡਦੇ ਪਏ ਸੀਗੇ ਜੀ ਆਦੀ ਗਲੀ ਦੇ ਵਿੱਚ ਜੀ, ਅਸੀਂ ਉਹਨੂੰ ਦੇਖ ਲਿਆ ਜੀ, ਫਿਰ ਇਹਨਾਂ ਨੂੰ ਵੀ ਦੱਸਤਾ, ਰਾਜਵੀਰ ਜਵੰਦਾ ਆ ਗਿਆ ਜੀ। ਫਿਰ ਅਸੀਂ ਜੀ ਉਹਨਾਂ ਦੇ ਮਗਰ ਭੱਜ ਲਏ ਸੀ ਜੀ, ਪਰ ਉਹਨਾਂ ਨੇ ਗੱਡੀ ਰੋਕ ਲਈ ਸਾਨੂੰ ਦੇਖ ਕੇ।
ਅੱਛਾ।
ਜੀ ਹਾਂਜੀ।
ਕੀ ਕਹਿੰਦੇ ਪਏ ਸੀ ਜਦੋਂ ਭੱਜਦੇ ਪਏ ਸੀ ਪਿੱਛੇ ਪਿੱਛੇ?
ਜੀ ਕੌਣ ਨਹੀਂ ਜੀ, ਉਹਨਾਂ ਨੇ ਤਾਂ ਸਾਨੂੰ ਜੀ ਲਾਸਟ ਤੇ ਦੇਖਿਆ ਜੀ, ਜਦੋਂ ਆਦੇ ਆੜੀ ਨੂੰ ਛੱਡਣ ਗਿਆ ਵਾ।
ਹਾਕਾਂ ਮਾਰਦੇ ਪਏ ਸੀ ਉਹਨਾਂ ਨੂੰ ਪਿੱਛੇ ਆਵਾਜ਼ਾਂ?
ਹਾਂਜੀ ਜੀ, ਬਹੁਤ ਮਾਰੀਆਂ ਆਵਾਜ਼ਾਂ ਜੀ ਅਸੀਂ।
ਕੀ ਕਹਿੰਦੇ ਪਏ ਸੀ? ਵੀਰਾ ਵੀਰਾ ਕਰਕੇ ਕਹਿੰਦੇ ਸੀ ਨਾਮ ਲੈ ਕੇ?
ਨਹੀਂ ਜੀ, ਅਸੀਂ ਤਾਂ ਵੀਰਾ ਵੀਰਾ ਹੀ ਕਹਿੰਦੇ ਆ ਜੀ।
ਅੱਛਾ, ਤੇ ਫਿਰ ਜਦੋਂ ਗੱਡੀ 'ਚੋਂ ਨਿਕਲਦੇ ਫਿਰ ਤੁਹਾਨੂੰ ਕੀ ਕਹਿੰਦੇ ਵੀਡੀਓ ਬਣਾਉਣ ਤੋਂ ਪਹਿਲਾਂ?
ਜੀ ਕੌਣ ਨਹੀਂ, ਤੁਸੀਂ ਕੀ ਐਂ ਕਹਿੰਦੇ ਸੀਗੇ ਜੀ, ਤੁਸੀਂ ਕੀ ਕਰਦੇ ਹੁੰਦੇ ਇੱਧਰ ਨੂੰ?
ਹੂੰ।
ਜੀ ਨਹੀਂ, ਫਿਰ ਅਸੀਂ ਜੀ ਐਂ ਕਹਿਤਾ ਜੀ ਵੀਡੀਓ ਬਣਵਾਉਣ ਆਇਆ ਨਾਲੇ ਫੋਟੋ ਖਿਚਾਉਣ ਆਏ।
ਹੂੰ। ਮੋਬਾਈਲ ਫੋਨ ਲੈ ਗਏ ਸੀ ਜਾਂ ਪਤਾ ਸੀਗਾ ਕਿ ਰਾਜਵੀਰ ਜਵੰਦਾ ਵੀਡੀਓ ਬਣਾਉਂਦੇ ਪਏ ਤੁਹਾਡੀ?
ਨਹੀਂ ਜੀ, ਮੋਬਾਈਲ ਤਾਂ ਲੈ ਕੇ ਨਹੀਂ ਗਏ ਸੀ ਜੀ, ਪਰ ਜੀ ਉਹਨਾਂ ਨੇ ਆਪਦੇ ਫੋਨ 'ਚ ਤਾਂ ਖਿੱਚ ਲਈ ਸੀ।
ਅੱਛਾ, ਆਪਦੇ ਫੋਨ 'ਚ ਖਿੱਚ ਲਈ ਸੀਗੀ।
ਹਾਂਜੀ।
ਹੂੰ, ਕੀ ਕਹਿੰਦੇ ਸੀ ਥੋੜਾ ਦੱਸੋ।
ਜੀ ਉਹ ਐਂ ਕਹਿੰਦੇ ਸੀਗੇ ਮੈਂ ਫਿਰ ਤੁਹਾਡੇ ਨਾਲ ਫਿਰ ਖਿੱਚ ਲੈਣਾ ਫੋਟੋ।
ਅੱਛਾ, ਉਹ ਤਾਂ ਤੁਹਾਨੂੰ ਕਹਿੰਦੇ ਸੀ ਕਿ ਮੈਂ ਤੁਹਾਡਾ ਫੈਨ ਆ।
ਹਾਂਜੀ। ਜੀ ਹਾਂਜੀ, ਅਸੀਂ ਐਂ ਕਿਹਾ ਜੀ ਰਾਜਵੀਰ ਜਵੰਦੇ ਨਾਲ ਵੀਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ। ਫਿਰ ਉਹ ਕਹਿੰਦਾ ਹਾਂ ਮੈਂ ਤੁਹਾਡਾ ਫੈਨ ਆ।
ਹੂੰ। ਹੂੰ।
ਜੀ ਐਂ ਕਹਿੰਦੇ ਸੀ।
ਬੜਾ ਖਿੜਖੜਾ ਕੇ ਹੱਸੇ ਸੀ ਨਾ।
ਹਾਂਜੀ।
ਹੂੰ। ਉਹ ਪਹਿਲਾਂ ਤਾਂ ਵੀਡੀਓ ਵਾਇਰਲ ਨਹੀਂ ਹੋਈ, ਬਾਅਦ ਵਿੱਚ ਹੋਈ। ਕਿੰਨੇ ਕੁ ਫੋਨ ਆਏ ਫਿਰ ਵੀਡੀਓ ਵਾਇਰਲ ਹੋਣ ਤੋਂ ਬਾਅਦ?
ਜੀ ਕਾਫੀ ਆਏ ਸੀ।
ਹੂੰ, ਕੀ ਕਹਿੰਦੇ ਸੀ ਸਾਰੇ?
ਜੀ ਐਂ ਕਹਿੰਦੇ ਸੀਗੇ ਰਾਜਵੀਰ ਜਵੰਦੇ ਨਾਲ ਵੀਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਅੱਛਾ।
ਹਾਂਜੀ।
ਹੂੰ, ਤੇ ਹੁਣ ਜਦੋਂ ਪਤਾ ਲੱਗਾ ਸੀ ਵੀਰੇ ਦਾ ਐਕਸੀਡੈਂਟ ਹੋ ਗਿਆ?
ਜੀ ਬਹੁਤ ਦੁੱਖ ਹੁੰਦਾ ਜੀ।
ਹੂੰ। ਕਿੰਨਾ ਕੁ ਧੱਕਾ ਲੱਗਿਆ ਸੀ, ਕਿਉਂਕਿ ਤੁਹਾਡੇ ਨਾਲ ਤਾਂ ਇੰਨੀ ਵੀਡੀਓ ਵਾਇਰਲ ਹੋਈ, ਇੰਨੇ ਪਿਆਰ ਨਾਲ ਹਸਮੁਖ ਸੁਭਾਅ ਦੇ ਮਾਲਕ ਸੀ ਉਹ।
ਜੀ ਬਹੁਤ ਦੁੱਖ ਹੋਈ ਜਾਂਦਾ ਹੁਣ ਤਾਂ।
ਬਹੁਤ ਦੁੱਖ ਲੱਗਿਆ ਸੀ।
ਹਾਂਜੀ।
ਹੂੰ। ਅੱਛਾ, ਰਾਜਵੀਰ ਜਵੰਦੇ ਵੀਰੇ ਨੂੰ ਜਦੋਂ ਦੇਖਿਆ ਸੀਗਾ ਤੇ ਮਤਲਬ ਕਿ ਕਿੰਨਾ ਕੁ ਮਤਲਬ ਖੁਸ਼ੀ ਕਿੰਨੀ ਕੁ ਸੀ ਜਦੋਂ ਜਾ ਰਹੇ ਸੀ ਤੁਹਾਡੇ ਏਰੀਏ ਚੋਂ?
ਬਹੁਤ ਜੀ, ਬਹੁਤ ਖੁਸ਼ੀ ਸੀਗੀ ਜੀ।
ਹੂੰ।
ਅਸੀਂ ਤਾਂ ਡਿੱਗ ਵੀ ਪਏ ਸੀਗੇ ਜੀ, ਪਰ ਸਾਡੇ ਲਹੂ ਨਿਕਲਣ ਲੱਗ ਗਿਆ ਸੀਗਾ ਜੀ।
ਅੱਛਾ।
ਅਸੀਂ ਐਂਡ ਤੇ ਰਹਿ ਗਏ ਸੀਗੇ, ਪਰ ਜੀ ਇਹਨਾਂ ਨਾਲੋਂ ਮੂਹਰੇ ਨਿਕਲ ਗਏ ਸਾਰਿਆਂ ਨਾਲੋਂ।
ਅੱਛਾ, ਤੇ ਫਿਰ ਕੀ ਕਹਿੰਦੇ ਸੀ ਰਾਜਵੀਰ ਜਵੰਦਾ ਤੁਹਾਨੂੰ ਦੇਖ ਕੇ?
ਹਾਂਜੀ। ਕਹਿੰਦੇ ਸੀਗੇ ਵੀ ਆਹ ਕੀ ਕਰਮ ਵਾਲਿਆ ਜੀ, ਅਸੀਂ ਕਿਹਾ ਸੀਗਾ ਭੱਜ ਕੇ ਆਉਂਦੇ ਉਦੋਂ ਡਿੱਗ ਪਏ ਸੀਗੇ।
ਹੂੰ।
ਹਾਂਜੀ।
ਫਿਰ ਜਦੋਂ ਪਤਾ ਸੀਗਾ ਵੀ ਵੀਰਾ ਵੀਡੀਓ ਬਣਾਉਂਦਾ ਪਿਆ?
ਨਹੀਂ ਜੀ, ਜਦੋਂ ਅਸੀਂ ਉਹਨਾਂ ਨੂੰ ਕਹਿਣ ਲੱਗੇ ਵੀ ਇਹ ਰਾਜਵੀਰ ਜਵੰਦਾ ਸਾਡਾ ਫੈਨ ਆ ਜੀ, ਉਦੋਂ ਬਣਾਉਣ ਲੱਗ ਗਏ ਸੀ ਉਹ।
ਹੂੰ।
ਹਾਂਜੀ।
ਅੱਛਾ, ਖੁਸ਼ੀ ਹੋਈ ਸੀ ਕਿ ਵੀਰਾ ਇੰਨੇ ਵਧੀਆ ਸੁਭਾਅ ਨਾਲ ਤੁਹਾਨੂੰ ਮਿਲੇ?
ਹਾਂਜੀ ਜੀ, ਬਹੁਤ ਖੁਸ਼ੀ ਹੋਈ ਸੀਗੀ ਜੀ। ਆਪਦੇ ਆਪ ਨੂੰ ਜੀ ਮੈਂ ਮੈਂ ਨਹੀਂ ਕਰਦੇ ਸੀਗੇ, ਮਤਲਬ ਕਿ ਆਪਦੇ ਆਪ ਨੂੰ ਨਹੀਂ ਸਮਝਦੇ ਸੀ ਵੀ ਇਕੱਲਾ ਮੈਂ ਹੀ ਹਾਂ।
ਹੂੰ।
ਵੀ ਜੀ ਅਸੀਂ ਤਾਂ ਕਹਿੰਦੇ ਆ ਜੀ ਉਹ ਵਧੀਆ ਰੱਖਿਆ ਜੀ ਆਤਮਾ ਨੂੰ।
ਅੱਛਾ, ਕੀ ਕਹਿੰਦੇ ਫਿਰ ਰਾਜੂ ਤੁਸੀਂ? ਹੂੰ। ਫਿਰ ਜਦੋਂ ਪਤਾ ਲੱਗਾ ਕਿ ਰਾਜਵੀਰ ਜਵੰਦਾ ਵੀਰਾ ਨਹੀਂ ਰਿਹਾ, ਫਿਰ ਦੁੱਖ ਲੱਗਿਆ ਸੀ?
ਜੀ ਅਸੀਂ ਤਾਂ ਬਹੁਤ ਦੁੱਖ ਲੱਗਾ ਜੀ।
ਹੂੰ।
ਜੀ ਹਾਂਜੀ।
ਰੋਏ ਵੀ ਸੀਗੇ?
ਜੀ ਹਾਂਜੀ।
ਅੱਛਾ, ਅਸੀਂ ਇਹ ਵੀ ਸੁਣਿਆ ਕਿ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਵੀਰਾ ਠੀਕ ਨਹੀਂ ਹੈਗਾ, ਤੁਸੀਂ ਅਰਦਾਸਾਂ ਕੀਤੀਆਂ ਤੇ ਦੇਗ ਵੀ ਦਿੱਤੀ ਸੀ।
ਹਾਂਜੀ ਜੀ, ਕੀਤੀ ਸੀਗੀ ਤੇ ਦੇਗ ਵੀ ਕਰਾਈ ਸੀ, ਗੁਰਦੁਆਰੇ ਵੀ ਗਏ ਸੀਗੇ ਜੀ, ਪਰ ਕੰਮ ਨਹੀਂ ਆਇਆ।
ਹੂੰ। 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 ਕਿੰਨੇ ਦਿਨ ਫਿਰ ਮਤਲਬ ਕਿ ਲਗਾਤਾਰ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਠੀਕ ਕਰ ਦਿਓ ਵੀਰੇ ਨੂੰ?
ਹਾਂਜੀ ਜੀ, ਲਗਾਤਾਰ ਗਏ ਸੀ ਜਿੰਨਾ ਟਾਈਮ ਹਸਪੀਟਲ 'ਚ ਰਹੇ ਆ।
ਹੂੰ। ਅੱਛਾ, ਤੁਹਾਡੀ ਜਦੋਂ ਉਹਨਾਂ ਨਾਲ ਵੀਡੀਓ ਵਾਇਰਲ ਹੋ ਗਈ ਹਨਾ, ਤੁਹਾਨੂੰ ਮਤਲਬ ਕਿ ਲੋਕਾਂ ਦੇ ਫੋਨ ਵੀ ਆਏ ਹੋਣਗੇ, ਤੁਹਾਡੇ ਟੀਚਰ, ਤੁਹਾਡੇ ਫਰੈਂਡਸ ਕੀ ਕਹਿੰਦੇ ਹੁੰਦੇ ਸੀ ਵੀ ਉਹੀ ਮੁੰਡੇ ਆ ਜਿਨ੍ਹਾਂ ਨਾਲ ਵੀਡੀਓ ਵਾਇਰਲ ਹੋਈ ਰਾਜਵੀਰ ਜਵੰਦਾ ਦੀ?
ਜੀ ਐਂ ਕਹਿੰਦੇ ਕਿਸੇ ਰਾਜਵੀਰ ਜਵੰਦੇ ਨਾਲ ਵੀਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਹੀ ਕਹਿੰਦੇ ਹੁੰਦੇ ਸੀ।
ਕੀ ਕਹਿੰਦੇ ਸੀਗੇ? ਅੱਛਾ।
ਹਾਂਜੀ।
ਤੁਸੀਂ ਤਿੰਨੇ ਭਾਈ ਹੋ ਜਾਂ ਮਤਲਬ ਫਰੈਂਡਸ ਹੋ?
ਜੀ ਆ ਮੇਰਾ।
ਜੀ ਆ ਤਾਂ ਮੈਂ ਭਰਾ ਵਾ ਜੀ, ਅਸੀਂ ਇਹਨਾਂ ਦੇ ਫਰੈਂਡ ਆ।
ਅੱਛਾ, ਠੀਕ ਆ।
ਤੇ ਹੁਣ ਮਿਸ ਕਰੋਗੇ ਵੀਰੇ ਨੂੰ?
ਜੀ ਹਾਂਜੀ ਜੀ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਜੀ ਉਹ ਮਰਿਆ ਹੋਇਆ ਵਾ।
ਅੱਛਾ, ਯਕੀਨ ਹੀ ਨਹੀਂ ਹੁੰਦਾ?
ਨਹੀਂ ਜੀ।
ਕੀ ਸੋਚਦੇ ਕਿ ਹਾਲੇ ਵੀ ਆਜੂਗਾ ਵੀਰਾ?
ਹਾਂਜੀ ਜੀ, ਤਾਂ ਸੋਚਦੇ ਆ ਜੀ ਆ ਜਾਵੇ।
ਗਾਣੇ ਸੁਣਦੇ ਹੁੰਦੇ ਸੀ ਵੀਰੇ ਦੇ?
ਹਾਂਜੀ। ਹਾਂਜੀ।
ਅੱਛਾ, ਕਿਹੜੇ ਕਿਹੜੇ ਗੀਤ ਸੁਣੇ ਉਹਨਾਂ ਦੇ?
ਜੀ ਇੱਕ ਤਾਂ ਸੁਣੇ ਸੀਗੇ ਜੀ ਅਸੀਂ ਜ਼ੋਰ ਗਾਣਾ, ਤੇ ਇੱਕ ਮਾਈ ਵੀ ਸਿਖਾ ਆਹ ਜ਼ੋਰ ਗਾਣਾ ਜੀ, ਇੱਕ ਜੋਗੀ ਗਾਣਾ ਤੇ ਇੱਕ ਭਰਾਵਾਂ ਵਾਲਾ ਗਾਣਾ ਜੀ, ਇੱਕ ਮਾਂ ਵਾਲਾ ਗਾਣਾ ਜੀ, ਉਹਦਾ ਉਹਨਾਂ ਦਾ ਸੁਣਿਆ ਸੀਗਾ।
ਅੱਛਾ।
ਹਾਂਜੀ, ਮਤਲਬ ਜੀ ਕਾਫੀ ਸਾਰੇ ਸੁਣੇ ਸੀਗੇ। ਇਹ ਪਰ ਨਾਂ ਨਹੀਂ ਪਤਾ ਜੀ।
ਅੱਛਾ,
ਸਕੂਨ ਗਾਣਾ ਵੀ ਪਤਾ ਜੀ ਸੀਗਾ ਜੀ। ਹਾਂਜੀ।
ਤੁਹਾਡੇ ਇਲਾਕੇ ਦੀ ਸ਼ਾਨ ਚਲਾ ਗਿਆ ਅੱਜ, ਹਮੇਸ਼ਾ ਹਮੇਸ਼ਾ ਲਈ ਅਲੋਪ ਹੋ ਗਿਆ।
ਜੀ ਹਾਂਜੀ ਜੀ, ਤਾਂ ਹੀ ਕਹਿਣਾ ਚਾਹੁੰਦੇ ਹਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਕੀ ਕਹੋਗੇ ਵੀਰੇ ਵਾਸਤੇ?
ਅਸੀਂ ਤਾਂ ਕਹਾਂਗੇ ਜੀ, ਜਿੱਥੇ ਵੀ ਹੈਗੇ ਆ ਜੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਤੁਸੀਂ ਕੁਝ ਕਹੋਗੇ?
ਜੀ ਨਹੀਂ ਜੀ।
ਹੂੰ?
ਜੀ ਨਹੀਂ।
ਨਹੀਂ, ਲਫ਼ਜ਼ ਖਤਮ ਹੋ ਗਏ?
ਜੀ ਹਾਂਜੀ ਜੀ, ਅਸੀਂ ਸਵੇਰ ਦੇ ਆਏ ਹਾਂ ਜੀ। ਜੀ ਅਸੀਂ ਮੱਥਾ ਟੇਕਿਆ ਸੀਗਾ ਜੀ, ਰੋਟੀ ਖਾਧੀ ਜੀ। ਜਦੋਂ ਅੰਕਲ ਜਿਹਾ ਮਿਲਿਆ ਸੀਗਾ ਸੀ ਸਵੇਰੇ ਤੇ ਜੀ ਉਹੀ ਜੀ ਸਾਡੀ interview ਹੀ ਦਵਾਈ ਜਾਂਦਾ ਜੀ ਸਾਨੂੰ।
ਅੱਛਾ।
ਹਾਂਜੀ।
ਸਵੇਰ ਦੇ interview ਦੇਈ ਜਾਂਦੇ?
ਜੀ ਹਾਂਜੀ ਜੀ, ਜਦੋਂ ਦੇ ਆਏ ਹਾਂ ਜੀ interview ਦੇਈ ਜਾਂਦੇ ਆ ਜੀ।
ਵੀਰੇ ਦਾ ਕੋਈ ਗਾਣਾ ਚੇਤਾ? ਸੁਣਾ ਦਿਓ ਕੋਈ ਦੋ ਲਫ਼ਜ਼ ਗਾਣੇ ਦੇ। ਸੁਣਾ ਦੇਗਾ ਕੀ ਗਾਣਾ?
ਜ਼ੋਰ ਹੁੰਦਾ ਜੀ।
ਹਾਂ, ਸੁਣਾ ਦਿਓ।
ਕਦੇ ਖੇਤਾਂ 'ਚ ਛਪਾਟੇ, ਕਦੇ ਜਿੰਮਾਂ 'ਚ ਕੁੜੇ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਕਿਆ ਬਾਤ ਹੈ। ਤੁਹਾਨੂੰ ਆਉਂਦਾ ਕੋਈ ਗਾਣਾ?
ਜੀ ਸਕੂਨ ਗਾਣਾ ਆਉਂਦਾ ਜੀ ਥੋੜਾ ਜਿਹਾ।
ਸੁਣਾ ਦਿਓ ਦੋ ਲਾਈਨਾਂ।
ਹਾਂਜੀ, ਆਹ ਕੀ ਸੀਗੇ ਜੀ, ਸਕੂਨ ਰੱਖਦੀ ਮਾਂ ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖਦੀ ਮਾਂ ਮੇਰਾ ਜੀ। ਆਹ ਕੀ ਸੀ,
ਜਿਹਨੂੰ ਕਹਿੰਦੇ ਅੰਗਰੇਜ਼ੀ।
ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖਦੀ ਮਾਂ ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖਦੀ ਮਾਂ ਮੇਰਾ ਦਿਲ ਕਰੇ ਤੇਰਾ ਨਾ ਸਕੂਨ ਰੱਖਦੀ ਮਾਂ।
ਓਕੇ, ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਛੋਟੇ ਛੋਟੇ ਬੱਚੇ, ਬੇਸ਼ੱਕ ਇਹਨਾਂ ਦੀ ਰਾਜਵੀਰ ਜਵੰਦਾ ਦੇ ਨਾਲ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਪਰ ਅੱਜ ਇਹਨਾਂ ਦੇ ਅੱਖਾਂ ਦੇ ਵਿੱਚ ਤੇ ਉਹ ਚਿਹਰੇ ਦੇ ਉੱਪਰ ਉਹ ਨਾਮੋਸ਼ੀ ਜੋ ਕਿ ਸਾਫ਼ ਜ਼ਾਹਰ ਹੁੰਦੀ ਪਈ ਹੈ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਇਹਨਾਂ ਦੇ ਇਲਾਕੇ ਦਾ ਸਟਾਰ ਹਮੇਸ਼ਾ ਹਮੇਸ਼ਾ ਦੇ ਲਈ ਅਲੋਪ ਕਰ ਦਿੱਤਾ। ਸੋ ਤੁਸੀਂ ਵੀ ਰਾਜਵੀਰ ਜਵੰਦਾ ਵਾਸਤੇ ਅਰਦਾਸ ਕਰਨੀ ਹੈ, ਉਹਨਾਂ ਵਾਸਤੇ ਤੁਸੀਂ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਹੈ ਤੇ ਇਸ ਵੀਡੀਓ ਪ੍ਰਤੀ ਤੁਹਾਡੀ ਕੀ ਫੀਡਬੈਕ ਹੈ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ। ਧੰਨਵਾਦ।